ਕੇਂਦਰੀ ਵਿਦੇਸ਼ ਰਾਜ ਮੰਤਰੀ ਜਨਰਲ ਵੀ.ਕੇ. ਸਿੰਘ ਨੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਤੇ ਭਰੋਸਾ ਜਤਾਇਆ ਹੈ। Jalandhar ਪਹੁੰਚੇ ਵੀ.ਕੇ. ਸਿੰਘ ਨੇ ਕਿਹਾ ਕਿ ਵਿਰੋਧੀ ਧਿਰਾਂ ਦੇ ਇਲਜ਼ਾਮਾਂ ਦੇ ਬਾਵਜੂਦ ਯੋਗੀ ਆਦਿੱਤਿਆਨਾਥ ਇੱਕ ਸਫਲ ਮੁੱਖ ਮੰਤਰੀ ਦੇ ਰੂਪ 'ਚ ਆਪਣੇ ਆਪ ਨੂੰ ਸਾਬਤ ਕਰਨਗੇ। ਵੀ.ਕੇ. ਸਿੰਘ ਦਾ ਕਹਿਣਾ ਹੈ ਕਿ ਪੰਜਾਬ ਦੀ ਜਨਤਾ ਵੱਲੋਂ 4 ਐਮਪੀ ਬਣਾ ਕੇ ਆਮ ਆਦਮੀ ਪਾਰਟੀ ਦਾ ਕੱਦ ਵਧਾਇਆ ਗਿਆ ਸੀ, ਜਦਕਿ ਹੁਣ ਉਹਨਾਂ ਵੱਲੋਂ ਆਪ ਹੀ ਇਸ ਨੂੰ ਨਕਾਰ ਦਿੱਤਾ ਗਿਆ ਹੈ।
Opposition can carry on. The party has chosen to appoint him, and I'm quite sure he will do a very good job. I mean, he has been MP so many times. Amount of work he has done otherwise is phenomenal. So let's not go by reactions that come from issues which are different.
Bhogpur ਦੇ ਪਿੰਡ ਕੋਜਾ 'ਚ ਇੱਕ ਘਰ 'ਚ ਦਾਖਲ ਹੋ ਕੇ ਕੁਝ ਵਿਅਕਤੀਆਂ ਨੇ ਐਨਆਰਆਈ ਮਹਿਲਾ ਦਾ ਕਤਲ ਕਰ ਦਿੱਤਾ। ਇਹ ਵਾਰਦਾਤ ਸਵੇਰੇ ਕਰੀਬ 7 ਵਜੇ ਵਾਪਰੀ। ਕਾਤਲਾਂ ਨੇ ਬਜ਼ੁਰਗ ਮਹਿਲਾ ਦੇ ਸਿਰ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਮਹਿਲਾ ਫਰਵਰੀ ਮਹੀਨੇ 'ਚ ਕੈਨੇਡਾ ਤੋਂ ਆਪਣੇ ਪਤੀ ਦੇ ਨਾਲ ਭਾਰਤ ਆਈ ਸੀ। ਫਿਲਹਾਲ ਇਸ ਹੱਤਿਆ ਪਿੱਛੇ ਲੁੱਟ ਦਾ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ, ਕਿਉਂਕਿ ਘਰ 'ਚੋਂ ਗਹਿਣੇ ਅਤੇ ਹੋਰ ਕੀਮਤੀ ਸਾਮਾਨ ਗਾਇਬ ਹੈ।
ਕਰੀਬ 9 ਕੁ ਵਜੇ ਟੈਲੀਫੋਨ 'ਤੇ ਇਨਫੋਰਮੇਸ਼ਨ ਮਿਲੀ ਕਿ ਪਿੰਡ ਕੋਝੇ ਵਿੱਚ ਕਿਸੇ ਲੇਡੀ ਦਾ ਮਰਡਰ ਹੋ ਗਿਆ, ਜਿਸ 'ਤੇ ਮੈਂ ਸਮੇਤ ਪੁਲਿਸ ਪਾਰਟੀ ਅਸੀਂ ਮੌਕੇ 'ਤੇ ਪੁੱਜੇ ਹਾਂ। ਮੌਕੇ 'ਤੇ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਦੇ ਵਾਰਸ ਜਿਹੜੀ ਡੈੱਡ ਬੋਡੀ ਲੈ ਕੇ ਸਿਵਲ ਹਸਪਤਾਲ ਲੈ ਗਏ ਸੀ। ਸੁਰਿੰਦਰ ਕੌਰ ਨਾਮ ਦੀ ਲੇਡੀ, ਜੋ ਇਹ ਪੱਕੇ ਤੌਰ 'ਤੇ ਕੈਨੇਡਾ ਰਹਿੰਦੀ ਹੈ, ਕਰੀਬ ਮਹੀਨਾ ਕੁ ਪਹਿਲਾਂ ਹੀ ਇੰਡੀਆ ਇੱਥੇ ਆਈ ਸੀ, ਜਿਹਦਾ ਕੁਝ ਉਸ ਦੇ ਵਾਰਸਾਂ ਦੇ ਬਿਆਨ ਦੇ ਕੇ ਪਰਚਾ ਦਰਜ ਕਰ ਰਹੇ ਹਾਂ।
ਪੁਲਿਸ ਨੇ ਮ੍ਰਿਤਕ ਸੁਰਿੰਦਰ ਕੌਰ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਅਤੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਵਿੱਚ ਜੁਟ ਗਈ ਹੈ। Jalandhar ਪੁਲਿਸ ਵੱਲੋਂ ਸਿਵਲ ਹਸਪਤਾਲ ਦੀ ਪਾਰਕਿੰਗ 'ਚ ਖੜੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਏਸੀਪੀ ਸੁਰਿੰਦਰਪਾਲ ਦੀ ਟੀਮ ਨੇ ਵਾਹਨਾਂ ਦੀ ਚੈਸੀ ਨੰਬਰ ਅਤੇ ਨੰਬਰ ਪਲੇਟਾਂ ਦੀ ਜਾਂਚ ਕੀਤੀ ਅਤੇ ਕੁਝ ਸ਼ੱਕੀ ਵਾਹਨਾਂ ਦੇ ਨੰਬਰ ਵੀ ਨੋਟ ਕੀਤੇ। ਪੁਲਿਸ ਮੁਤਾਬਕ ਇਹ ਰੈਗੂਲਰ ਚੈਕਿੰਗ ਕਈ ਕੇਸਾਂ ਨੂੰ ਹੱਲ ਕਰਨ 'ਚ ਸਹਾਇਕ ਸਿੱਧ ਹੁੰਦੀ ਹੈ। ਦੱਸ ਦਈਏ ਕਿ ਸਮਾਜ ਵਿਰੋਧੀ ਅਨਸਰ ਅਕਸਰ ਵਾਰਦਾਤ ਤੋਂ ਬਾਅਦ ਚੋਰੀ ਦੇ ਵਾਹਨ ਅਜਿਹੀਆਂ ਹੀ ਜਨਤਕ ਥਾਵਾਂ ਦੀਆਂ ਪਾਰਕਿੰਗਾਂ 'ਚ ਖੜੇ ਕਰ ਦਿੰਦੇ ਨੇ।
ਸਿਵਲ ਹਸਪੀਟਲ ਨੂੰ ਸਾਨੂੰ ਸ਼ੰਕਾ ਸੀ ਵੀ ਸਿਵਲ ਹਸਪੀਟਲ ਦੇ ਵਿੱਚ ਵੀ ਲੋਕ ਜਿਹੜੇ ਹੈਗੇ ਆ ਗਲਤ ਮੋਟਰਸਾਈਕਲ ਜਿਹੜੇ ਉੱਥੇ ਲਗਾ ਕੇ ਤੇ ਚਲੇ ਜਾਂਦੇ ਨੇ, ਉਹ ਚੋਰੀ ਦੇ ਵੀ ਹੋ ਸਕਦੇ ਨੇ, ਕੁਝ ਉਹਨਾਂ ਦੀ ਮਨਸ਼ਾ ਗਲਤ ਵੀ ਹੋ ਸਕਦੀ, ਜਿਨ੍ਹਾਂ ਨੇ ਨੰਬਰ ਪਲੇਟ ਜਿਹੜੇ ਹੋਰ ਔਰ ਚੈਸੀ ਔਰ ਇੰਜਨ ਦਾ ਨੰਬਰ ਕੁਝ ਹੋਰ ਹੁੰਦਾ। ਉਹਦੀ ਅਸੀਂ ਸਰਚ ਆਪਰੇਸ਼ਨ ਅੱਜ ਜਿਹੜਾ ਸਿਵਲ ਹਸਪੀਟਲ 'ਚ ਕਰ ਰਹੇ ਹਾਂ ਔਰ ਉਹਦੇ ਵਿੱਚੋਂ ਸਾਨੂੰ ਇੱਕ ਸਵੇਰੇ ਮਾਰਨਿੰਗ ਬਾਜ਼ਾਰ ਦੇ ਵਿੱਚ ਇੱਕ ਸਪਲੈਂਡਰ ਮੋਟਰਸਾਈਕਲ ਮਿਲਿਆ ਸੀ, ਜਿਹੜਾ ਬਿਲਕੁਲ ਸਸਪੈਕਟਡ ਸੀਗਾ। ਉਹਦਾ ਚੈਸੀ ਔਰ ਇੰਜਨ ਨੰਬਰ ਜਿਹੜਾ ਉਹ ਡਿਫਰੈਂਟ ਸੀਗਾ। ਉਹ ਅਸੀਂ 4 ਨੰਬਰ ਥਾਣੇ ਜਮ੍ਹਾਂ ਕਰਾਏ ਆ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਉਹਦਾ ਪਰਚਾ ਦੇ ਕੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹਦੀ ਆ ਅਸੀਂ ਕੰਡਕਟ।
Jalandhar ਦੇ ਕਬੀਰ ਨਗਰ 'ਚ ਰਾਤ ਵੇਲੇ ਮੁਹੱਲਾ ਨਿਵਾਸੀਆਂ ਨੇ ਰੋਸ ਪ੍ਰਦਰਸ਼ਨ ਕੀਤਾ। ਇਹ ਪ੍ਰਦਰਸ਼ਨ ਟਾਵਰਾਂ ਦਾ ਕੰਮ ਰਾਤ ਵੇਲੇ ਸ਼ੁਰੂ ਕਰਨ ਨੂੰ ਲੈ ਕੇ ਹੋਇਆ। ਲੋਕਾਂ ਦਾ ਕਹਿਣਾ ਹੈ ਕਿ ਰਿਲਾਇੰਸ ਦੇ ਟਾਵਰ ਦੀਆਂ ਤਾਰਾਂ ਰਾਤ ਵੇਲੇ ਪਾਈਆਂ ਜਾ ਰਹੀਆਂ ਨੇ ਅਤੇ ਨੇੜੇ ਮੌਜੂਦ ਦੁਕਾਨਾਂ ਤੇ ਚੋਰੀ ਹੋ ਰਹੀ ਹੈ। ਪ੍ਰਦਰਸ਼ਨ ਨੂੰ ਰੋਕਣ ਲਈ ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਫਿਲਹਾਲ ਪੁਲਿਸ ਨੇ ਰਾਤ ਵੇਲੇ ਟਾਵਰ ਦਾ ਕੰਮ ਰੋਕਿਆ ਅਤੇ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕੀਤਾ।
ਆਉਂਦੇ ਆ 11-12 ਵਜੇ ਟਾਵਰ ਦਾ ਤਾਰਾਂ ਤੂਰਾਂ ਪਾਣ ਜੀ।
ਕੌਣ ਹੈ, ਕੌਣ ਹੈ?
ਰਿਲਾਇੰਸ ਵਾਲੇ, ਜੀਓ ਵਾਲੇ। ਨਾ ਭਾਈ ਇਹ ਕੋਈ ਇਨਕੁਆਇਰੀ ਸਾਨੂੰ ਤਾਂ ਇਸੇ ਦੁਕਾਨਦਾਰ ਨੂੰ ਕਿਸੇ ਨੂੰ ਕਿ ਆਪਾਂ ਕੰਮ ਕਰ ਰਹੇ ਕਿ ਨਹੀਂ। ਠੀਕ ਹੈ, ਪਰਸੋਂ ਰਾਤੀ ਸਾਡੀ ਦੁਕਾਨ ਤੇ ਭਾਈ ਚੋਰੀ ਹੋਈ ਹੈ, ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਸਾਰਾ ਕੁਛ। ਕੱਲ੍ਹ ਆਪਾਂ ਇਹਨਾਂ ਨੂੰ ਕਿਹਾ ਭਾਈ, ਇਹ ਕਹਿੰਦੇ ਆਪਾਂ ਰਾਤ ਨੂੰ ਤੁਹਾਡਾ ਕੰਮ ਕਰ ਜਾਵਾਂਗੇ। ਰਾਤ ਨੂੰ ਬਿਨਾਂ ਦੱਸੇ ਆਏ ਆ। ਰਾਤੀ ਵੀ ਆਪਾਂ ਆ ਕੇ ਇਹਨਾਂ ਨੂੰ ਰੋਕਿਆ। ਅੱਜ ਦਿਨੇ ਸਾਰੀ ਦਿਹਾੜੀ ਭਾਈ ਕੋਈ ਨਹੀਂ ਵੜਿਆ। ਇਹ ਹੁਣ ਫੇਰ ਰਾਤ ਨੂੰ 12 ਵਜੇ ਆਏ ਆ। ਠੀਕ ਹੈ ਜੀ, ਨਾ ਨਾ ਕੋਈ ਸਾਨੂੰ ਕੋਈ ਲੱਗਦਾ ਪਰਮਿਸ਼ਨ ਹੈਗੀ ਕਿ ਨਹੀਂ ਹੈਗੀ, ਸਾਨੂੰ ਨਹੀਂ ਪਤਾ ਭਾਈ ਇਹਨਾਂ ਦਾ।
ਤੁਸੀਂ ਪਰਮਿਸ਼ਨ
ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ ਦੇ ਮਕਸਦ ਨਾਲ Jalandhar ਕੈਂਟ 'ਚ ਸਾਲਾਨਾ ਫਲਾਵਰ ਸ਼ੋਅ ਦਾ ਆਯੋਜਨ ਕੀਤਾ ਗਿਆ। ਕੰਟਰੋਲ ਬੋਰਡ ਅਤੇ ਆਰਮੀ ਡਿਵੀਜ਼ਨ ਵੱਲੋਂ ਕਰਵਾਏ ਗਏ ਇਸ ਸ਼ੋਅ 'ਚ ਰੰਗ-ਬਿਰੰਗੇ ਅਤੇ ਵੱਖ-ਵੱਖ ਵੰਨਗੀਆਂ ਦੇ ਬਹੁਤ ਸਾਰੇ ਫੁੱਲਾਂ ਦੀ ਨੁਮਾਇਸ਼ ਲਗਾਈ ਗਈ। ਵੱਡੀ ਗਿਣਤੀ 'ਚ ਪਹੁੰਚੇ ਲੋਕਾਂ ਨੇ ਖੂਬਸੂਰਤ ਫੁੱਲਾਂ ਦੀ ਖਰੀਦਦਾਰੀ ਵੀ ਕੀਤੀ। ਇਸ ਮੌਕੇ ਤੇ ਸਭ ਤੋਂ ਵਧੇਰੇ ਪਸੰਦ ਕੀਤੇ ਜਾਣ ਵਾਲੇ ਫੁੱਲਾਂ ਅਤੇ ਪੌਦਿਆਂ ਨੂੰ ਇਨਾਮੀ ਸ਼੍ਰੇਣੀ 'ਚ ਰੱਖਿਆ ਗਿਆ। ਇਸ ਤੋਂ ਇਲਾਵਾ ਸ਼ੋਅ 'ਚ ਵੰਨ-ਸੁਵੰਨੇ ਫਲਾਵਰ ਪੌਟਸ, ਗਮਲਿਆਂ ਅਤੇ ਗਾਰਡਨਿੰਗ ਨਾਲ ਸੰਬੰਧਿਤ ਚੀਜ਼ਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ।